ਲਓ ਜੀ, ਰੂਪਚੰਦ ਲਾਟਰੀ ਵਾਲਿਆਂ ਨੇ ਇੱਕ ਹੋਰ ਪਟਾਕਾ ਪਾਤਾ ਹੈ। ਫਾਜ਼ਿਲਕਾ ਦੇ ਵਿੱਚ ਪੰਜਾਬ ਸਰਕਾਰ ਦੀ ਮੰਥਲੀ ਲਾਟਰੀ ਦੇ ਵਿੱਚ ਸੱਤ ਲੱਖ ਦਾ ਪਹਿਲਾ ਇਨਾਮ ਨਿਕਲਿਆ ਹੈ। ਇਹ ਇਨਾਮ ਨਿਕਲਿਆ ਰੂਪਚੰਦ ਲਾਟਰੀ ਵਾਲਿਆਂ ਤੋਂ ਵਿਕੀ ਹੋਈ ਟਿਕਟ ਤੇ, ਜਿਨ੍ਹਾਂ ਵੱਲੋਂ ਅੱਜ ਇਸ ਦੀ ਖੁਸ਼ੀ ਮਨਾਈ ਜਾ ਰਹੀ ਹੈ। ਫਾਜ਼ਿਲਕਾ ਦੇ ਵਿੱਚ ਜਿਵੇਂ ਹੀ ਡਰਾ ਨਿਕਲਣ ਦੀ ਸੂਚਨਾ ਮਿਲੀ, ਉਵੇਂ ਹੀ ਰੂਪਚੰਦ ਲਾਟਰੀ ਵਾਲਿਆਂ ਦੇ ਚਿਹਰੇ ਤੇ ਖੁਸ਼ੀਆਂ ਛਾ ਗਈਆਂ। ਉਹਨਾਂ ਵੱਲੋਂ ਵੇਚੀ ਗਈ ਟਿਕਟ ਤੇ ਸੱਤ ਲੱਖ ਰੁਪਏ ਦਾ ਪਹਿਲਾ ਇਨਾਮ ਨਿਕਲਿਆ ਹੈ। ਫਾਜ਼ਿਲਕਾ ਦੇ ਵਿੱਚ ਰੂਪਚੰਦ ਲਾਟਰੀ ਵਾਲਿਆਂ ਦੀ ਟਿ- ਦੁਕਾਨ ਤੋਂ ਵਿਕੀਆਂ ਹੋਈਆਂ ਟਿਕਟਾਂ ਤੇ ਕਾਫੀ ਇਨਾਮ ਨਿਕਲ ਚੁੱਕੇ ਹੈ। ਆਓ ਹੁਣ ਇਸ ਦੀ ਜਾਣਕਾਰੀ ਲੈਂਦੇ ਹਾਂ ਰੂਪਚੰਦ ਲਾਟਰੀ ਵਾਲਿਆਂ ਤੋਂ ਤੇ ਜਾਣਦੇ ਹਾਂ ਕਿ ਪਹਿਲਾ ਇਨਾਮ ਕਿਸ ਨੂੰ ਨਿਕਲਿਆ ਹੈ।
ਅੱਜ ਕੀ ਪਟਾਕਾ ਪਾਤਾ ਸਰ ਫਿਰ?
ਸਰ, ਪਟਾਕਾ ਹੈ ਸਰ, ਬਾਬਾ ਜੀ ਦੀ ਕਿਰਪਾ ਹੈ, ਉਹਨਾਂ ਦਾ ਆਸ਼ੀਰਵਾਦ ਹੀ ਹੈ ਜੀ। ਫਾਜ਼ਿਲਕਾ 'ਚ ਪਟਾਕੇ ਚੱਲ ਰਹੇ ਆ, ਦੀਵਾਲੀ ਤੋਂ ਬਾਅਦ ਵੀ ਪਟਾਕੇ ਚੱਲ ਰਹੇ ਆ। ਲੋਕ ਕਹਿੰਦੇ ਆ ਇਕੱਲੇ ਦੀਵਾਲੀ ਤੇ ਹੀ ਪਟਾਕੇ ਚੱਲਦੇ ਆ। ਇੱਥੇ ਰੂਪਚੰਦ ਲਾਟਰੀ ਵਾਲੀ ਦੁਕਾਨ ਤੇ ਸਰ ਸਦਾ ਹੀ ਪਟਾਕੇ ਚੱਲਦੇ ਆ। ਅੱਜ ਵੀ ਇੱਕ ਲਾਟਰੀ ਦਾ ਡਰਾ ਹੋਇਆ ਸੀ ਸਰ, ਜਿਹਦੇ ਵਿੱਚ ਆਪਣੀ ਦੁਕਾਨ ਤੋਂ ਸੱਤ ਲੱਖ ਰੁਪਏ ਦਾ, ਜੋ ਕਿ ਇੱਕ ਫਸਟ ਪ੍ਰਾਈਜ਼ ਸੀਗਾ, ਉਹ ਆਪਣੀ ਦੁਕਾਨ ਤੋਂ ਨਿਕਲਿਆ ਸਰ। ਆ ਛੇ ਵਜੇ ਲਾਟਰੀ ਦਾ ਡਰਾ ਹੋਇਆ ਸੀਗਾ, ਜਿਹਦਾ ਫਸਟ ਪ੍ਰਾਈਜ਼ ਛੇ ਸੌ ਅਠਾਸੀ ਪੰਜ ਸੌ ਅਠਵੰਜਾ ਨੰਬਰ, ਜੋ ਆਪਣੀ ਦੁਕਾਨ ਤੋਂ ਵੇਚੀ ਟਿਕਟ ਤੇ ਨਿਕਲਿਆ ਸਰ। ਇਹ ਫਾਜ਼ਿਲਕਾ ਲਈ ਬੜੀ ਖੁਸ਼ੀ ਦੀ ਗੱਲ ਹੈ ਤੇ ਬੜੇ ਮਾਣ ਦੀ ਗੱਲ ਹੈ। ਇਸ ਤੋਂ ਪਹਿਲਾਂ ਵੀ ਵੀ ਆਪਣੀ ਦੁਕਾਨ ਤੋਂ ਵੱਡੇ ਵੱਡੇ ਪ੍ਰਾਈਜ਼ ਬਾਬਾ ਜੀ ਦੀ ਕਿਰਪਾ ਨਾਲ ਨਿਕਲੇ ਆ, ਪੰਜ ਕਰੋੜ, ਢਾਈ ਕਰੋੜ, ਕਰੋੜ ਪੰਜਾਹ ਲੱਖ, ਇਕਵੰਜਾ ਲੱਖ। ਸਰ, ਮੈਂ ਤਾਂ ਗਿਣਾਉਂਦਾ ਗਿਣਾਉਂਦਾ ਸਾਹ ਹੀ ਸੁੱਕ ਜਾਣੇ ਹੈ। ਮਤਲਬ ਕਿ ਇਹ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਸਾਰੀਆਂ ਅਹ, ਜੋ ਵੀ ਆਪਣੀ ਦੁਕਾਨ ਤੋਂ ਪ੍ਰਾਈਜ਼ ਨਿਕਲੇ ਆ। ਅੱਜ ਫਿਰ ਇੱਕ ਪ੍ਰਾਈਜ਼ ਜਿਹੜਾ ਨਿਕਲਿਆ, ਇੱਕ ਇਤਿਹਾਸਿਕ ਹੀ ਪ੍ਰਾਈਜ਼ ਨੇ ਇਹ ਵੀ।
ਕਿਹੜੀ ਕਿਹੜੀ ਲਾਟਰੀ ਹੈ ਸਰ ਸਰ ਤੁਹਾਡੇ ਕੋਲ?
ਸਰ, ਹੁਣ ਇੱਕ ਹੋਲੀ ਬੰਪਰ ਆ ਗਿਆ ਹੈ। ਇਹ ਪੰਜਾਬ ਸਟੇਟ ਨੇ ਸਰ ਇੱਕ ਨਵਾਂ ਹੋਲੀ ਬੰਪਰ ਕੱਢਤਾ ਹੈ। ਇਹ ਪੰਜ ਸੌ ਰੁਪਏ ਦੀ ਟਿਕਟ ਹੈ ਸਰ। ਇਹਦਾ ਪਹਿਲਾ ਇਨਾਮ ਢਾਈ ਕਰੋੜ ਰੱਖਿਆ ਗਿਆ ਹੈ। ਇਹਦੀ ਸਕੀਮ ਅੱਗੇ ਨਾਲੋਂ ਚੇਂਜ ਕਰਤੀ ਗਈ ਹੈ ਸਰਕਾਰ ਨੇ। ਸੈਕਿੰਡ ਪ੍ਰਾਈਜ਼ ਦਾ ਇਨਾਮ ਰੱਖੇ ਗਿਆ ਦਸ ਦਸ ਲੱਖ ਦੇ, ਦਸ ਪ੍ਰਾਈਜ਼ ਪੰਜ ਪੰਜ ਲੱਖ ਦੇ ਵੀ ਹੈ ਇਹਦੇ ਚ, ਯਾਨੀ ਕਿ ਇੱਕੀ ਚਾਂਸ ਹੋ ਗਏ ਹੈ ਹੁਣ ਪ੍ਰਾਈਜ਼ ਜਿੱਤਣ ਦੇ। ਅੱਗੇ ਕੀ ਜਦੋਂ ਕਿ ਇੱਕ ਚਾਂਸ ਹੁੰਦਾ ਸੀਗਾ, ਹੁਣ ਇੱਕੀ ਚਾਂਸ ਹੈ। ਉਸ ਤੋਂ ਬਾਅਦ ਛੋਟੇ ਪ੍ਰਾਈਜ਼ ਨੌਂ ਹਜ਼ਾਰ ਰੁਪਏ ਦੇ, ਛੇ ਹਜ਼ਾਰ ਰੁਪਏ ਦੇ, ਦੋ ਹਜ਼ਾਰ ਰੁਪਏ ਦੇ ਕਈ ਪ੍ਰਾਈਜ਼ ਹੈਗੇ ਆ।
ਆ ਸੱਤ ਲੱਖ ਦਾ ਇਨਾਮ ਕਿਹੜੀ ਲਾਟਰੀ ਤੋਂ ਨਿਕਲਿਆ ਸਰ?
ਸਰ, ਇੱਕ ਮੰਥਲੀ ਲਾਟਰੀ ਕੱਢੀ ਸੀਗੀ ਪੰਜਾਬ ਸਰਕਾਰ ਨੇ, ਅ, ਉਹਦਾ ਮੈਂ ਤੁਹਾਨੂੰ ਇੱਕ ਸੈਂਪਲ ਦਿਖਾਣਾ ਟਿਕਟ ਦਾ। ਇਹਦੇ ਨਾਲ ਦੀ ਉਹ ਸਰ ਟਿਕਟ ਸੀਗੀ, ਅ, ਜਿਹਦੇ ਤੇ ਆਪਣੀ ਦੁਕਾਨ ਤੋਂ ਸੱਤ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ, ਫਸਟ ਪ੍ਰਾਈਜ਼, ਜਿਹੜਾ ਕਿ ਸਭ ਤੋਂ ਇਹਦੇ 'ਚ ਵੱਡਾ ਪ੍ਰਾਈਜ਼ ਸੱਤ ਲੱਖ ਦਾ ਹੀ ਸੀਗਾ, ਉਹ ਆਪਣੀ ਦੁਕਾਨ ਤੋਂ ਨਿਕਲਿਆ ਸਰ।
ਇੱਕ ਵਾਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜ਼ਰੂਰ ਦਿਓ ਵੀ ਕਿਹਨੂੰ ਨਿ- ਨਿਕਲੀ ਹੈ ਜੀ ਸੱਤ ਲੱਖ ਦੀ ਲਾਟਰੀ?
ਸਰ, ਵਿਜੇਤਾ ਦੀ ਅ, ਨਾਲ ਸੰਪਰਕ ਕੀਤਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲਦੀ ਉਹਨਾਂ ਨਾਲ ਸੰਪਰਕ ਕਰਕੇ ਤੁਹਾਡੇ ਰੂਬਰੂ ਕੀਤਾ ਜਾਏਗਾ।
ਝੂਠ ਤਾਂ ਨਹੀਂ ਬੋਲਦੇ ਪਏ ਕੋਈ ਸੱਤ ਲੱਖ ਦੀ ਲਾਟਰੀ ਐਵੇਂ ਬਣਾਤੀ ਸਰ ਤੁਸੀਂ?
ਸਰ, ਆਹ ਸਰਕਾਰ ਦਾ ਰਿਜ਼ਲਟ ਹੈ ਸਰ, ਗਜਟ ਸਰਕਾਰੀ ਹੈ, ਨੈਟ ਤੇ ਜਿੱਥੇ ਮਰਜ਼ੀ ਤੁਸੀਂ ਦੇਖ ਸਕਦੇ ਹੋ। ਪੂਰਾ ਸੱਤ ਲੱਖ ਆਇਆ ਸਰ। ਜਿੰਨੇ ਹਫਤੇ 'ਚ ਦਿਨ ਹੁੰਦੇ ਆ ਨਾ ਜੀ ਸੱਤ, ਇੱਕ ਇੱਕ ਦਿਨ ਦਾ ਸੱਤ ਲੱਖ, ਹਫਤੇ ਦਾ ਸੱਤ ਲੱਖ, ਤੇ ਉਸੇ ਤਰ੍ਹਾਂ ਸੱਤ ਲੱਖ ਆਇਆ ਸਰ।
ਆ ਦੱਸ ਤਾਂ ਦਿਓ ਕਿਹੜੀ ਦੁਕਾਨ ਤੇ ਨਿਕਲੀ ਹੈ ਸੱਤ ਲੱਖ ਦੀ ਲਾਟਰੀ?
ਸਰ, ਇਹ ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਸਰ, ਮੇਰਾ ਨਾਮ ਬੋਵੀ ਹੈ ਤੇ ਸਾਡੇ ਬਾਊ ਜੀ, ਅਹ ਜਿਨ੍ਹਾਂ ਦਾ ਨਾਮ ਰੂਪ ਲੋਟਰੀ ਮਹਿਰੀਆ ਬਾਜ਼ਾਰ ਕਾਫੀ ਮਸ਼ਹੂਰ ਨਾਮ ਹੈ, ਤੇ ਇਹਨਾਂ ਨੇ ਬੜੇ ਹੀ ਲੱਖਪਤੀ ਕਰੋੜਪਤੀ ਬਣਾਏ ਹੈ। ਕਿਸੇ ਨੂੰ ਕੋਈ ਭੁੱਲ ਨਹੀਂ ਹੈ, ਜਿਹਨੇ ਵੀ ਲੱਖਪਤੀ ਕਰੋੜਪਤੀ ਬਣੇ ਹੈ, ਉਹ ਸਭ ਮਾਲਕ ਦੀ ਦਇਆ ਨਾਲ ਇਹਨਾਂ ਦੇ ਹੱਥੋਂ ਬਣੇ ਆ ਕਾਫੀ। ਤੇ ਅਸੀਂ ਆਸ ਕਰਦੇ ਹਾਂ ਵੀ ਅੱਗੇ ਵੀ ਐਦਾਂ ਹੀ ਬਣਦੇ ਰਹਿਣ, ਪਰ ਇਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਪਰਮਾਤਮਾ ਕਰੇ ਵੀ ਅੱਗੇ ਵੀ ਇਸੇ ਤਰ੍ਹਾਂ ਹੀ ਇਹ ਲੜੀ ਚੱਲਦੀ ਰਹੇ। ਹੁਣ ਆਹ ਹੋਲੀ ਬੰਪਰ ਜਿਹੜਾ ਕਿ ਤੁਹਾਨੂੰ ਦਿਖਾਇਆ ਸੀ ਸਰ, ਇਹ ਪਰਮਾਤਮਾ ਕਰੇ ਫਿਰ ਢਾਈ ਕਰੋੜ ਦਾ ਚਾਂਸਸ ਹੈਗਾ। ਇੱਕ ਲਾਟਰੀ ਸਰ ਹੋਰ ਦਿਖਾ ਰਹੇ ਹਾਂ ਤੁਹਾਨੂੰ। ਇੱਕ ਆ ਨਵੀਂ ਲਾਟਰੀ ਆਈ ਹੈ ਸਰ, ਇਹ ਨਾਗਾਲੈਂਡ ਡੀਅਰ। ਇਹ ਉਹੀ ਲਾਟਰੀ ਹੈ ਸਰ ਜਿਹਦੇ 'ਚ ਆਪਣੇ ਕੋਲ ਪੰਜ ਕਰੋੜ ਰੁਪਏ ਦਾ ਪ੍ਰਾਈਜ਼ ਨਿਕਲਿਆ ਸੀਗਾ। ਉਹ ਜਿਹੜੇ ਦੇਖ ਰਹੇ ਹੋ ਸਾਹਮਣੇ ਤੁਸੀਂ ਤਸਵੀਰ ਅਹ ਸਵਰਨ ਸਿੰਘ ਜੀ, ਇਹੀ ਲਾਟਰੀ 'ਚੋਂ ਇਹ ਕਰੋੜਪਤੀ ਬਣੇ ਸੀ ਸਰ। ਇਹਨਾਂ ਨੂੰ ਪੰਜ ਕਰੋੜ ਆਇਆ ਸੀਗਾ, ਐਸੇ ਲਾਟਰੀ 'ਚੋਂ ਇਹ ਆਇਆ ਸੀਗਾ ਤੇ ਇਹਨਾਂ 'ਚ ਢਾਈ ਕਰੋੜ ਰੁਪਇਆ ਦਿੱਤਾ ਸੀਗਾ। ਉਹ ਵੀ ਆਪਾਂ ਐਸੇ ਲਾਟਰੀ ਦਾ ਪਾਲਾ ਰਾਮ ਜੀ ਵੀ ਬਣੇ ਸੀਗੇ ਕਰੋੜਪਤੀ। ਤੇ ਇਸ ਵਾਰੀ ਫਿਰ ਮੌਕਾ ਹੈ, ਸ਼ਨੀਵਾਰ ਡਰਾ ਹੋਏਗਾ ਇਹਦਾ। ਇਸ ਵਾਰੀ ਇਹਨਾਂ ਨੇ ਸਕੀਮ ਵੀ ਚੇਂਜ ਕਰਤੀ ਹੈ ਸਰ, ਇਹਦੇ ਨੰਬਰ ਹੀ ਚਾਰ ਕਰਤੇ। ਅੱਗੇ ਛੇ ਨੰਬਰਾਂ ਦੇ ਪ੍ਰਾਈਜ਼ ਹੁੰਦਾ ਸੀਗਾ, ਹੁਣ ਚਾਰ ਨੰਬਰ ਮਿਲਣਗੇ ਤਾਂ ਤੁਹਾਨੂੰ ਢਾਈ ਕਰੋੜ ਰੁਪਇਆ ਜਿੱਤ ਸਕਦੇ ਹੋ ਤੁਸੀਂ। ਇਹ ਇੱਕ ਸੁਨਹਿਰੀ ਚਾਂਸ ਹੈ, ਗੋਲਡਨ ਮੌਕਾ ਹੈ ਤੇ ਤੁਸੀਂ ਜਲਦੀ ਆਓ ਤੇ ਤੁਸੀਂ ਵੀ ਟਿਕਟ ਖਰੀਦੋ ਤੇ ਕਰੋੜਪਤੀ ਬਣੋ।
ਹੁਣ ਫਾਜ਼ਿਲਕਾ ਦੇ ਵਿੱਚ ਤੁਸੀਂ ਸੱਤ ਲੱਖ ਦਾ ਪਟਾਕਾ ਦਾ ਬਾਤ, ਹੁਣ ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਘਰੇ ਬੈਠੇ ਨੇ ਤੇ ਲਾਟਰੀ ਨਹੀਂ ਖਰੀਦਣ ਆਉਂਦੇ ਪਏ?
ਸਰ, ਉਹਨਾਂ ਨੂੰ ਚਾਹੀਦਾ ਟਿਕਟ ਖਰੀਦਣੀ ਚਾਹੀਦੀ ਹੈ। ਦੇਖੋ, ਘਰੇ ਬੈਠਿਆ ਤਾਂ ਕੋਈ ਵੀ ਕੰਮ ਨਹੀਂ ਹੁੰਦਾਗਾ। ਉਹ ਪਰਮਾਤਮਾ ਨੂੰ ਉਲਾਂਭੇ ਦੇਣਾ, ਉਹ ਅੱਗੇ ਵਾਲੀ ਗੱਲ ਵੀ ਮੇਰੀ ਲਾਟਰੀ ਕੱਢ ਦੇ, ਲਾਟਰੀ ਕੱਢ ਦੇ, ਐਦਾਂ ਦਾ ਕਦੇ ਵੀ ਨਹੀਂ ਹੋ ਸਕਦਾ ਕਿ ਪਰਮਾਤਮਾ ਕਹਿੰਦਾ ਲਾਟਰੀ ਪਾ ਤਾਂ ਸਹੀ। ਇਸ ਲਈ ਲਾਟਰੀ ਤਾਂ ਪਾਣੀ ਪਊਗੀ ਸਰ। ਆਵਦੀ ਗੁੰਜਾਇਸ਼ ਦੇ ਹਿਸਾਬ ਨਾਲ ਅਹ, ਜਿੱਦਾਂ ਵੀ ਤੁਹਾਡੀ ਪਾਕਟ ਅਲਾਉ ਕਰਦੀ ਹੈ, ਓਨੇ ਦੀ ਲਾਟਰੀ ਪਾਓ।
ਧੰਨਵਾਦ।